ਪਉੜੀ। ਪਪਾ ਪਰਮਿਤਿ ਪਾਰ ਨ ਪਾਇਆ।
ਪਪਾ ਪਰਮਿਤੀ ਪਾਰ ਨਾ ਪਾਇਆ।
ਪਤਿਤ ਪਾਵਨ ਅਗੰਮ ਹਰਿ ਰਾਇਆ।
ਪਰਮਿਤੀ ਮਿਤੀ ਹੁੰਦੀ ਹੈ ਸਮਝ, ਆਪਣੀ ਗਤ ਵਿੱਚ ਆਪੇ ਜਾਣੇ। ਤੂੰ ਆਪਣੀ ਸਮਝ ਨੂੰ ਆਪੇ ਜਾਣ, ਤੇਰੀ ਸਮਝ ਨੂੰ ਅਸੀਂ ਸਮਝ ਲਈਏ, ਦੂਏ ਦੀ ਸਮਝ ਨੂੰ ਉਹ ਤਾਂ ਵੱਡਾ ਸਮਝਦਾਰ ਹੋਵੇ ਉਹ ਸਮਝ ਸਕਦਾ, ਜਾਂ ਬਰਾਬਰ ਦਾ ਹੋਵੇ ਉਹ ਸਮਝ ਸਕਦਾ। ਨਾ ਤੇਰੇ ਕੋਈ ਬਰਾਬਰ ਦਾ, ਨਾ ਤੇਰੇ ਕੋਈ ਵੱਡਾ ਤਾਂ ਹੈ, ਉਹ ਨਹੀਂ ਬਰਾਬਰ ਦਾ ਵੀ ਕੋਈ। ਇਸ ਕਰਕੇ ਪਪਾ ਪਰਮਿਤੀ ਪਾਰ ਨਾ ਪਾਇਆ।
ਪਪਾ ਪਰਮਿਤੀ ਪਾਰ ਨ ਪਾਇਆ।
ਹਾਂ, ਪਰਮਿਤੀ ਦਾ ਜਿਹੜੀ, ਹਾਂ,
ਪਰਮਿਤੀ
ਜਿਹੜੇ ਸਾਡੀ ਬੁੱਧੀ ਤੋਂ ਪਰੇ ਚੀਜ਼ ਹੈ, ਜਦ ਅਸੀਂ ਇਹ ਕਹਿੰਦੇ ਆ ਮਨੁੱਖੀ ਬੁੱਧੀ ਤੋਂ ਪਰੇ ਹੈ, ਉਹ ਪਰਮਿਤੀ ਹੋ ਗਿਆ ਨਾ, ਮਿਤੀ ਤੋਂ ਪਰੇ ਹੋ ਗਿਆ। ਜੋ ਅਸੀਂ ਚੀਜ਼ ਅੰਦਾਜ਼ਾ ਲਾਉਣਾ, ਆਪਾਂ ਕਹਿੰਦੇ ਮਿਥਲੀ, ਆਪਾਂ ਨੇ ਗੱਲ ਅੰਦਾਜ਼ਾ ਲਾ ਲਿਆ, ਸਾਡੇ ਬੁੱਧੀ ਅੰਦਾਜ਼ਾ ਹੀ ਲਾਉਂਦੀ ਹੈ ਕਿਸੇ ਚੀਜ਼ ਦਾ, ਹੋਰ ਕੀ ਕਰੂਗੀ? ਜੇ ਅੰਦਾਜ਼ੇ ਤੋਂ ਪਰੇ ਜਿਹੜੀ ਚੀਜ਼ ਹੈ ਉਹਦਾ ਪਾਰ ਕਿਵੇਂ ਪਾ ਜਾਵਾਂਗੇ? ਜੇ ਸਾਡੀ ਬੁੱਧੀ ਤੋਂ ਹੀ ਪਰੇ ਹੈ ਉਹਨੂੰ ਕਿਵੇਂ ਸਮਝ ਲਾਂਗੇ ਆਪਾਂ? ਬੁੱਧੀ ਤੋਂ ਪਰੇ ਵੀ ਕਹੀ ਜਾਂਦੇ ਨੇ, ਪਾਰ ਵੀ ਪਾਈ ਜਾਂਦੇ ਨੇ ਗ੍ਰੰਥਾਂ ਵਾਲੇ। ਪਾਰ ਕਿਵੇਂ ਪਾਉਂਦੇ ਨੇ? ਪਿਛਲੇ ਜਨਮ ਦੱਸ ਕੇ, ਜੇ ਐ ਹੋਊ ਤਾਂ ਐ ਹੋ ਜਾਂਦਾ, ਜੇ ਐ ਹੋਊ ਤਾਂ ਐ ਹੋ ਜਾਂਦਾ, ਜੇ ਐ ਹੋ, ਅੱਜ ਮੈਂ ਦੱਸਦੇ ਨੇ ਜੋਤਿਸ਼ ਵਾਲੇ ਹੋਰ, ਐ ਗ੍ਰਹਿ ਨਾਲ ਆ ਹੋ ਜਾਂਦਾ, ਇਹਦੇ ਨਾਲ ਆ ਹੋ ਜਾਂਦਾ, ਪਾਰ ਪਾ ਲਿਆ ਨਾ ਫਿਰ। ਗੁਰਬਾਣੀ ਕਹਿੰਦੀ ਤੁਮਰੀ ਗਤ ਮੈਂ ਤੁਮ ਹੀ ਜਾਣੀ। ਗੁਰਬਾਣੀ ਇਹ ਗੱਲ ਕਹਿੰਦੀ ਤੁਮਰੀ ਗਤ ਮੈਂ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕਰੋ। ਨਾਲੇ ਤੁਸੀਂ ਪਰਮ ਦੀ ਕਹੀ ਜਾਂਦੇ, ਨਾਲੇ ਗ੍ਰੰਥ ਲਿਖੀ ਬੈਠੇ ਹੋ ਪਾਰ ਪਾਉਣ ਦੇ। ਸਮਝ ਲੱਗੀ ਗੱਲ? ਉਹਨਾਂ ਨੇ ਝੂਠੇ ਕੀਤਾ। ਪੱਪਾ ਪਰਮਿਤੀ ਪਾਰ ਨਾ ਪਾਇਆ,
ਪਤਿਤ ਪਾਵਨ ਅਗੰਮ ਹਰਿ ਰਾਇਆ।
ਪਤਿਤ ਪਾਵਨ ਅਗੰਮ ਹਰ ਰਾਇਆ, ਇਹ ਉਹਨਾਂ ਦਾ ਮੰਨਿਆ ਹੋਇਆ, ਨਾਲੇ ਗੁਰਬਾਣੀ ਨੇ ਮੰਨੀ। ਜੇ ਪਤਿਤ ਪਾਵਨ ਅਗੰਮ, ਅਗੰਮ ਹੁੰਦਾ ਆਪਣੀ ਬੁੱਧੀ ਤੋਂ ਪਰੇ, ਹਰ ਰਾਇਆ ਹੈ, ਫਿਰ ਉਹਦਾ ਪਾਰ ਕਿਵੇਂ ਪਾਇਆ ਜਾ ਸਕਦਾ? ਜਿਹੜੇ ਤੁਸੀਂ ਗ੍ਰੰਥ ਲਿਖੇ ਨੇ, ਇਹ ਗੱਲਾਂ ਮੰਨੀਆਂ ਨੇ, ਫਿਰ ਇਹ ਗੱਲਾਂ ਕਿਸ ਹਿਸਾਬ ਨਾਲ ਮੰਨੀਆਂ ਨੇ ਤੁਸੀਂ? ਉਹ ਗ੍ਰੰਥਾਂ ਦਾ ਝੂਠ ਨੰਗਾ ਕੀਤਾ। ਜਾਂ ਤਾਂ ਤੁਸੀਂ ਇਹ ਮੰਨੋ ਵੀ ਪਰਮਿਤ ਹੈ ਨਹੀਂ, ਉਹਦਾ ਪਾਰ ਪਾਇਆ ਜਾ ਸਕਦਾ, ਅਗੰਮ ਹੈ ਨਹੀਂ। ਇਹ ਅਗੰਮ ਹੈ, ਫਿਰ ਪਾਰ ਕਿਵੇਂ ਪਾ ਲਿਆ? ਅਗੰਮ ਵੀ ਕਹੀ ਜਾਂਦੇ ਹੋ, ਉਹਦੇ ਬਾਰੇ ਵੀ ਦੱਸੀ ਜਾਂਦੇ ਹੋ, ਪਾਰ ਵੀ ਪਾਈ ਜਾਂਦੇ ਹੋ।
ਪਾਰ ਵੀ ਪਾਈ ਜਾਂਦੇ
ਸਮਝੇ ਨੀ? ਇਹ ਡਿਊਲ ਉਹਨਾਂ ਦੀ ਪਾਲਿਸੀ।
ਮੰਨਦੇ ਆਪਣੀ ਬੁੱਧੀ ਨੂੰ ਬੜਾ ਨੇ, ਅਸਲ ਆਪਣੀ ਬੁੱਧੀ ਨੂੰ ਛੋਟਾ ਮੰਨਿਆ ਨਹੀਂ ਹੋਇਆ। ਰਿਸ਼ੀਆਂ ਮੁਨੀਆਂ ਤੇ ਅਟੈਕ ਹੈ, ਆ ਰਿਸ਼ੀਆਂ ਮੁਨੀਆਂ ਤੇ ਅਟੈਕ ਹੈ। ਵੇਦ ਨੂੰ ਮੰਨਦੇ ਉਸ ਨੂੰ ਜੀ ਪਰਮਿਤੀ, ਉਹਨੇ ਅਗੰਮ ਹਰਿ ਰਾਇਆ ਲਿਖਿਆ, ਉਹ ਵੀ ਪੜ੍ਹੀ ਜਾਂਦੇ ਬਾਣੀ। ਸਿੱਖ ਗੁਰਬਾਣੀ ਵੀ ਪੜ੍ਹੀ ਜਾਂਦੇ ਨੇ, ਜੰਮਣ ਮਰਨਾ ਹੁਕਮ ਵੀ ਪੜ੍ਹੀ ਜਾਂਦੇ ਨੇ, ਬਾਬੇ ਬੁੱਢੇ ਦਾ ਵਰ ਵੀ ਪੜ੍ਹੀ ਜਾਂਦੇ ਨੇ। ਉਹੀ ਵਾੜਤੀ ਲਿਆ ਕੇ ਗੱਲ ਆ ਜਿਹੜੀ ਗੱਲ ਸੀ ਨਾ, ਉਹਨਾਂ ਨੂੰ ਝੂਠੇ ਕੀਤਾ, ਉਹ ਅਸੀਂ ਆਪ ਝੂਠੇ ਹੋ ਗਏ। ਸਾਖੀ ਐਸੀ ਵਾੜਤੀ, ਸਾਡੇ ਵੀ ਝੂਠ ਵਾੜਤਾ ਲਿਆ ਕੇ ਉਹਨਾਂ ਨੂੰ ਵੀ ਇਹ ਬੋਲਣ ਨਾ। ਕਿਆ ਤਾਂ ਅਸੀਂ ਹੁਣ ਬਾਬੇ ਬੁੱਢੇ ਵਾਲੀ ਸਾਖੀ ਨੂੰ ਝੂਠੀ ਕਹੀਏ? ਜੇ ਅਸੀਂ ਝੂਠੀ ਨਹੀਂ ਕਹਿੰਦੇ ਤਾਂ ਉਹਨਾਂ ਨੂੰ ਝੂਠੇ ਨਹੀਂ ਕਹਿ ਸਕਦੇ। ਸਾਡੇ ਝੂਠੇ ਤਾਂ ਵਾੜੇ ਉਹਨਾਂ ਨੇ ਲਿਆ ਕੇ ਵੀ ਬੋਲਣ ਜੋਗੇ ਨਾ ਰਹਿਣ, ਇਹਨਾਂ ਨੂੰ ਕਾਣੇ ਕਰ ਦਈਏ। ਉਹ ਸਾਨੂੰ ਸਾਖੀਆਂ ਸਾਡੇ ਜੋੜ ਕੇ ਕਾਣੇ ਕੀਤਾ ਹੋਇਆ, ਇਹਨਾਂ ਨੂੰ ਕੀ ਸਮਝ ਹੈ ਸਿੱਖਾਂ ਨੂੰ, ਮੂਰਖਾਂ ਨੂੰ ਨਹੀਂ ਸਮਝ ਵੀ ਗੱਲ ਕੀ ਹੈ। ਇਹ ਤਾਂ ਕਾਣਾ ਕੀਤਾ ਤੁਹਾਨੂੰ, ਤੁਹਾਡੇ 'ਚ ਕਾਣ ਵਾੜੀ ਹੈ ਲਿਆ ਕੇ ਸਿੱਖੀ 'ਚ। ਗੁਰਮਤਿ ਤੋਂ ਖਿਲਾਫ ਗੱਲਾਂ ਵਾੜਤੀਆਂ, ਕਾਣ ਵਾੜਤੀ, ਬੋਲਣਗੇ ਨਹੀਂ। ਹੁਣ ਜਾਂ ਤਾਂ ਕਹੋ ਬਾਬੇ ਬੁੱਢੇ ਵਾਲੀ ਸਾਖੀ ਝੂਠੀ ਹੈ, ਇਹ ਅਸੀਂ ਕਹਿਣ ਨੂੰ ਤਿਆਰ ਨਹੀਂ। ਇਹ ਕਹਿਣਾ ਹੀ ਪਊਗਾ ਵੀ ਝੂਠੀ ਹੈ, ਨਹੀਂ ਤਾਂ ਗੁਰਬਾਣੀ ਦੀ ਵੈਲਿਊ ਕੋਈ ਨਹੀਂ ਰਹਿਣੀ। ਇਸ ਕਰਕੇ ਗੁਰਬਾਣੀ ਤੋਂ ਲੋਕਾਂ ਨੂੰ ਵਿਸ਼ਵਾਸ ਉੱਠ ਗਿਆ। ਉਹ ਸਾਖੀਆਂ ਜਿਹੜੀਆਂ ਨੇ ਐਸੀਆਂ ਘੜ ਕੇ ਬਣਾਈਆਂ ਹੋਈਆਂ, ਗੁਰਬਾਣੀ ਤੋਂ ਲੋਕ ਤੋੜਤੇ, ਭਰੋਸਾ ਹੀ ਨਹੀਂ ਕਰਦੇ। ਉਹ ਵੇਦ ਤੇ ਭਰੋਸਾ ਨਹੀਂ ਸੀ ਕਰਦੇ, ਅਸੀਂ ਗੁਰਬਾਣੀ ਤੇ ਨਹੀਂ ਕਰਦੇ ਭਰੋਸਾ। ਆਸ ਹੋ ਗਈ ਸਾਨੂੰ ਵੀ ਹੋਰ ਕਿਸੇ ਜਰੀਏ ਨਾਲ ਵੀ ਸਾਨੂੰ ਕੁਝ ਪ੍ਰਾਪਤ ਹੋ ਸਕਦਾ ਹੈ। ਇਹ ਸਾਡੀਆਂ ਭੁੱਖਾਂ ਕੀ ਨੇ ਸੰਸਾਰ ਦੇ ਲੋਕਾਂ ਦੀਆਂ? ਕੀ ਭੁੱਖਾਂ ਨੇ? ਇਹੀ ਭੁੱਖਾਂ ਨੇ, ਔਲਾਦ, ਕੰਮ ਚੰਗਾ ਚੱਲ ਜੇ, ਕਾਰੋਬਾਰ 9 ਨਦੀਆਂ 12 ਸਿੱਧੀਆਂ 18 ਸਿੱਧੀਆਂ ਹੋ ਜਾਣ, ਆਹੀ ਹੈ। ਧਰਮ ਨੂੰ ਇਸ ਵਾਸਤੇ ਵਰਤ ਲਿਆ, ਇਸ ਵਾਸਤੇ ਧਰਮ ਨਹੀਂ ਹੈ। ਸੱਚਾ ਧਰਮ ਇਸ ਵਾਸਤੇ ਨਹੀਂ, ਉਹ ਝੂਠੇ ਧਰਮ ਨੇ ਇਹਦੇ ਵਾਸਤੇ। ਸੱਚੇ ਧਰਮ ਨੂੰ ਝੂਠਾ ਧਰਮ ਬਣਾਤਾ। ਝੂਠ ਦਾ ਪ੍ਰਚਾਰ ਹੁਣ ਉੱਥੋਂ ਹੋਈ ਜਾਂਦਾ ਅੰਮ੍ਰਿਤਸਰ ਤੋਂ। ਧਰਮ ਹੀ ਝੂਠਾ ਬਣਾਤਾ, ਸਾਰਾ ਹੀ ਝੂਠ ਵਾੜਤਾ, ਮਾਇਆ ਧਾਰੀਆਂ ਦਾ ਧਰਮ ਬਣਾਤਾ। ਉੱਤੇ ਮਾਇਆ ਧਾਰੀ, ਉੱਤੇ ਸੋਨਾ ਲਾਤਾ, ਤੈਸਾ ਸੋਨਾ ਤੈਸੀ ਉਸ ਮਾਟੀ ਤੈਸਾ, ਥੱਲੇ ਇਹ ਪੜਦੇ ਨੇ। ਫਿਰ ਮਿੱਟੀ ਉਹ ਰਹਿਣ ਦਿੰਦੇ, ਸੋਨਾ ਕਾਹਤੇ ਲਾਇਆ ਮਿੱਟੀ ਦੇ ਉੱਤੇ?
ਜਾਂ ਫਿਰ ਸੋਨੇ ਤੇ ਮਿੱਟੀ ਚਾੜ ਦੋ, ਇਹਨੂੰ ਦੱਬ ਦਿਓ। ਜੇ ਤੈਸਾ ਸੋਨਾ ਤੈਸੀ ਉਸ ਮਾਟੀ ਚਾੜ ਦਿਓ ਤਾਂ ਸੀਮਿੰਟ ਚਾੜ ਦਿਓ ਉੱਤੇ ਉਹਦੇ, ਦੱਬ ਦਿਓ ਉਹਨੂੰ ਵਿੱਚ, ਦੱਬ ਕੇ ਦਿਖਾਓ, ਫੇਰ ਮੰਨਦੇ ਹਾਂ ਅਸੀਂ ਤੁਸੀਂ ਗੁਰੂ ਦੀ ਗੱਲ ਸੱਚੀ ਮੰਨਦੇ ਹੋ। ਉਹਦੇ ਪਲਸਤਰ ਕਰ ਲਓ ਸੋਨੇ ਦੇ ਉੱਤੇ, ਫਿਰ ਤੈਸਾ ਸੋਨਾ ਤੈਸੀ ਉਸ ਮਾਟੀ। ਗੱਲਾਂ ਮੂੰਹ ਤੋਂ ਕਹਿਣ ਦੀਆਂ ਨੇ, ਮੰਨਣ ਦੀਆਂ ਨੇ। ਮੂੰਹ ਤੋਂ ਹੀ ਕਹਿੰਦੇ ਨੇ, ਮੰਨਦਾ ਕੋਈ ਨਹੀਂ ਹੈ, ਪ੍ਰਭਾਵ ਸੋਨੇ ਤੋਂ ਨੇ। ਗੱਲਾਂ ਮੂੰਹ ਨਾਲ ਕਹਿੰਦੇ ਨੇ ਤੈਸਾ ਸੋਨਾ ਤੈਸੀ ਉਸ ਮਾਟੀ, ਦੱਬਦੇ ਉਹਨੂੰ ਵਿੱਚ
ਹੋਤ ਪੁਨੀਤ ਕੋਟ ਅਪਰਾਧੂ।
ਹੀਰੇ ਜੜਦੇ। ਤੁਸੀਂ ਉਸ ਮੰਦਰ ਦੀ ਨਕਲ ਕਰਦੇ ਹੋ ਜਿਹੜਾ ਢਾਤਾ ਸੀ ਮੁਹੰਮਦ ਗੌਰੀ ਨੇ।
ਉਹ ਦਰਵਾਜ਼ੇ
ਫਿਰ ਕਹਿੰਦੇ ਸਾਡੇ ਢਾਹੂ ਹੈ ਤੁਹਾਡੇ ਜਾਂ ਤੁਹਾਡਾ ਲੱਛਣ ਇਹੋ ਜਿਹੇ ਨੇ,
ਟੈਂਪੂ ਲੈ ਕੇ ਗਿਆ ਉਹ।
ਲੱਛਣ ਕਹੇ ਜਿਹੇ ਨੇ ਤੁਹਾਡੇ,
ਟੈਂਪੂ ਲੈ ਕੇ ਗਿਆ।
ਉਹਨਾਂ ਵਾਲੇ ਲੱਛਣ ਤੁਹਾਡੇ ਆ ਗਏ।
ਹੋਤ ਪੁਨੀਤ ਕੋਟ ਅਪਰਾਧੂ ਅੰਮ੍ਰਿਤ ਨਾਮ।
ਬਹੁਤ ਪੁਨੀਤ ਕੋਟ ਅਪਰਾਧੂ, ਕਰੋੜਾਂ ਅਪਰਾਧ ਕਰਨ ਵਾਲਾ ਵੀ ਪੁਨੀਤ ਹੋ ਸਕਦਾ ਹੈ।
ਕੋਟ ਅਪਰਾਧੂ
ਜਿਹਦੇ ਕਰੋੜਾਂ ਅਪਰਾਧ ਹੋ ਗਏ ਹੋਣ ਉਹ ਵੀ ਪਵਿੱਤਰ, ਪਵਿੱਤਰ ਨਹੀਂ ਪੁਨੀਤ ਹੋ ਸਕਦਾ ਹੈ।
ਅੰਮ੍ਰਿਤ ਨਾਮ।
ਪਵਿੱਤਰ ਤਾਂ ਮਾਮੂਲੀ ਗੱਲ ਹੈ, ਪੁਨੀਤ ਹੋ ਸਕਦਾ ਹੈ ਕੋਟ ਅਪਰਾਧੂ। ਉੱਥੇ ਸੰਸਾਰ 'ਚ ਕੋਈ ਵੀ ਐਸਾ ਜੀਵ ਨਹੀਂ ਜਿਹੜਾ ਪੁਨੀਤ ਨਹੀਂ ਹੋ ਸਕਦਾ ਗੁਰਬਾਣੀ ਨਾਲ। ਇਹਨਾਂ ਦੀ ਗੰਗਾ ਆ ਕਰ ਨਹੀਂ ਸਕੀ ਇਹਨਾਂ ਜਿਹੜੇ ਸੀਗੇ ਇਹਨਾਂ ਦੇ, ਜਿਨ੍ਹਾਂ ਨੂੰ ਕਹਿੰਦੇ ਨੀਚ ਨੇ, ਇਹਨਾਂ ਨੂੰ ਊਚ ਨਹੀਂ ਕਰ ਸਕਦੇ। ਉਹ ਕਹਿੰਦਾ ਨੀਚੋਂ ਊਚ ਕਰੇ ਮੇਰਾ ਗੋਬਿੰਦ। ਇਹ ਗੰਗਾ ਉੱਚੋਂ ਨੀਚੋਂ ਊਚ ਨਹੀਂ ਕਰ ਸਕਦੀ ਤੁਹਾਡੀ। ਰਵਿਦਾਸ ਨੂੰ ਨੀਚੋਂ ਊਚ ਕਰਤਾ ਗੋਬਿੰਦ ਨੇ ਕੀਤਾ ਨਾ। ਉਹ ਕਹਿੰਦੇ ਨੇ ਗੋਬਿੰਦ ਨੇ ਮੰਦਰ ਨਹੀਂ ਤੁਹਾਨੂੰ ਵੜਨ ਦੇਣਾ। ਉਹ ਕਹਿੰਦਾ ਗੋਬਿੰਦ ਉੱਚੋਂ ਨਹੀਂ ਨੀਚੋਂ ਊਚ ਕਰਦਾ। ਇਹਨਾਂ ਦਾ ਗੋਬਿੰਦ ਡੁਪਲੀਕੇਟ ਸੀ ਮੰਦਰ 'ਚ, ਅਸਲੀ ਗੋਬਿੰਦ ਤਾਂ ਨੀਚੋਂ ਊਚ ਕਰਦਾ। ਸਾਰੇ ਹੀ ਨੀਚ ਆ, ਨੀਚ ਹੈ ਕੌਣ ਨਹੀਂ? ਜਿਨ੍ਹਾਂ ਦੇ ਅੰਦਰ ਨਾਮ ਨਹੀਂ ਹੈ ਨੀਚ ਨੇ ਸਾਰੇ। ਨਾਨਕ ਨਾਮ ਹੈ ਵਾਜ ਸਨਾਤ, ਖਸਮ ਸਾਰੇ ਤੇ ਕਮਜਾਤ। ਸਨਾਤ ਦਾ ਮਤਲਬ ਨੀਚ ਹੈ, ਸਨਾਤਨ ਧਰਮ ਦਾ ਮਤਲਬ ਨੀਚਾ ਦਾ ਧਰਮ ਹੈ। ਸਨਾਤਨ ਲਫ਼ਜ਼ ਨੀਚ ਦੇ ਸੈਂਸ ਵਿੱਚ ਹੈ। ਬ੍ਰਹਮ ਗਿਆਨੀਆਂ ਨੇ ਨਾਂ ਰੱਖਿਆ ਹੋਇਆ, ਹਿੰਦੂ ਵੀ ਨਾਂ ਮੁਸਲਮਾਨਾਂ ਨੇ ਰੱਖਿਆ ਹੋਇਆ। ਹਿੰਦੂ ਲਫ਼ਜ਼ ਦਾ ਅਰਥ ਵੀ ਘਟੀਆ, ਸਨਾਤਨ ਦਾ ਅਰਥ ਵੀ ਘਟੀਆ।
ਠੀਕ ਹੈ।
ਸਨਾਤਨ ਦਾ ਅਰਥ ਪੁਰਾਣਾ ਲੈਂਦੇ, ਪੁਰਾਣਾ ਵੀ ਉਹੀ ਗੱਲ, ਝੂਠਾ।
ਇਹਦਾ ਕਹਿੰਦੇ ਗਰਭ ਸੇ ਹਮ
ਸੱਚ ਪੁਰਾਣਾ ਹੋਵੇ ਨਹੀਂ, ਪੁਰਾਣਾ ਵੀ ਝੂਠੇ ਹੁੰਦਾ। ਜੇ ਪੁਰਾਣਾ ਤਾਂ ਵੀ ਝੂਠਾ ਹੈ। ਸੱਚ ਪੁਰਾਣਾ ਹੋਵੇ ਨਹੀਂ, ਸੀਤਾ ਕਦੇ ਨਾ ਪਟੈ।
ਹੋ ਗਿਆ।
ਸੱਚ ਪੁਰਾਣਾ ਨਹੀਂ ਹੁੰਦਾ, ਸੱਚਾ ਧਰਮ ਪੁਰਾਣਾ ਨਹੀਂ ਹੁੰਦਾ। ਫਿਰ ਵੀ ਝੂਠਾ ਧਰਮ ਜੇ ਪੁਰਾਣਾ ਕਹਿੰਦੇ ਹੋ। ਸਾਡਾ ਧਰਮ ਕੀ ਹੈ? ਇਹ ਹੈ ਚਿਰਾਣਾ, ਪੁਰਾਣਾ ਨਹੀਂ ਹੈ, ਚਿਰਾਣਾ। ਚਿਰਾਣਾ ਲਫ਼ਜ਼ ਵਰਤੇ, ਇੱਕੋ ਵਾਰ ਆਇਆ ਗੁਰਬਾਣੀ ਚਿਰਾਣਾ। ਚਿਰੰਕਾਲ, ਆਦਿ ਕਾਲ ਤੋਂ ਲੈ ਕੇ ਜਦੋਂ ਦੀ ਸ੍ਰਿਸ਼ਟੀ ਸਾਜੀ ਉਦੋਂ ਤੋਂ ਲੈ ਕੇ। ਇਹਦੇ ਚ ਆਦਿ ਸੱਚ ਲਿਖਿਆ ਨਾ, ਆਦਿ ਸੱਚ ਇਹ ਚ ਤਾਂ ਹੀ ਹੈ। ਫਿਰ ਜੁਗਾਦ ਸੱਚ ਹੈ, ਫਿਰ ਹੈ ਵੀ ਸੱਚ ਹੈ, ਨਾਨਕ ਹੋਸੀ ਵੀ ਸੱਚ ਹੈ। ਇਹ ਸੱਚਾ ਧਰਮ ਹੈ। ਸੱਚ ਪੁਰਾਣਾ ਹੋਵੇ ਨਹੀਂ।
ਹੋਵੇ ਨਾ।
ਉਹ ਕੀ ਹੈ? ਪੁਰਾਣਾ ਧਰਮ। ਪੁਰਾਣਾ ਤਾਂ ਕਬੀਰ ਨੇ ਵੀ ਕਿਹਾ ਤਾਂ ਕਬੀਰ ਬੇੜਾ ਜਰਜਰਾ ਪੁਰਾਣਾ ਹੋ ਗਿਆ। ਕਬੀਰ ਨੇ ਕੀ ਕਿਹਾ? ਇਹ ਹਿੰਦੂ ਮਾਤਾ ਬੇੜਾ ਪੁਰਾਣਾ ਹੋ ਗਿਆ, ਜਰਜਰਾ ਹੋ ਗਿਆ, ਫੂਟੇ 6000 ਪੁਰਾਣੇ ਛੇਕੇ ਹੋਣੇ ਨੇ, ਹੋਰ ਕੀ ਹੋਣਾ? ਗਲ ਗਿਆ। ਲੋਹੇ ਦੀ ਚੀਜ਼ ਗਲ ਜਾਂਦੀ ਹੈ, ਹਜ਼ਾਰਾਂ ਛੇਕ ਹੋ ਜਾਂਦੇ ਨੇ,
ਜਾਂ ਖਾਈ।
ਜੰਗ ਖਾ ਗਈ। ਜਰਜਰਾ ਫੂਟੇ 6000, ਹਜ਼ਾਰਾਂ ਛੇਕ ਹੋ ਗਏ। ਜਬ ਸਮਝਿਆ ਜੀ? ਜਦ ਕਬੀਰ ਜਦ ਕਹਿੰਦਾ ਮੈਂ ਦੇਖਿਆ ਬੇੜਾ ਜਰਜਰਾ ਤਾਂ ਉਤਰ ਪਰੇ ਫਰਕ, ਮੈਂ ਤਾਂ ਛਾਲ ਮਾਰ ਕੇ ਹੋ ਗਿਆ ਵੀ ਇਹ ਤਾਂ ਡੁਬੋਊ ਮੈਨੂੰ ਵੀ, ਆਪ ਤਾਂ ਇਹਨੇ ਡੁੱਬਣਾ ਹੀ ਹੈ। ਕਬੀਰ ਨੇ ਮਾਲਾ ਛੱਡਤੀ ਸੀ, ਉਤਰ ਪਿਓ ਫਰਕ ਦਾ ਮਤਲਬ ਇਹੀ ਹੈ।
ਹਿੰਦੂ ਧਰਮ ਛੱਡ
ਆਹੋ ਹਾਂਜੀ।
ਹੋਤ ਪੁਨੀਤ ਕੋਟ ਅਪਰਾਧੂ, ਅੰਮ੍ਰਿਤ ਨਾਮ ਜਪੇ ਮਿਲ ਸਾਧੂ।
ਅੰਮ੍ਰਿਤ ਨਾਮ
ਜਪੈ
ਜਪੇ
ਜੇ ਅੰਮ੍ਰਿਤ ਨਾਮ ਇੱਕ ਮਨ ਇੱਕ ਚਿੱਤ ਹੋ ਕੇ ਆਪਣੇ ਮੂਲ ਨਾਲ ਜੁੜ ਕੇ ਜਪ ਲਵੇ, ਆਹ ਗੁਰਬਾਣੀ ਨੂੰ ਜੇ ਸਮਝ ਲਵੇ ਨਾ, ਇੱਕ ਮਨ ਇੱਕ ਚਿੱਤ ਹੋ ਕੇ, ਕੋਟ ਅਪਰਾਧ, ਕਰੋੜਾਂ ਅਪਰਾਧ ਮਿਟ ਕੇ ਪੁਨੀਤ ਹੋ ਜਾਂਦਾ। ਅੰਮ੍ਰਿਤ ਨਾਮ ਜਪੈ ਮਿਲ ਸਾਧੂ ਦਾ ਮਤਲਬ ਆਪਣਾ ਮੂਲ।
ਸਾਧੂ।
ਮਿਲ ਸਾਧੂ।
ਇਹ ਅੱਧਾ ਸਾਧ ਹੈ, ਅੱਧਾ ਅਸਾਧ ਹੈ। ਦਸਮ ਪਾਤਸ਼ਾਹ ਕਹਿੰਦੇ ਸਾਧ ਅਸਾਧ ਜਾਣਿਓ ਨਹੀਂ। ਜਿਨ੍ਹਾਂ ਨੂੰ ਇਹ ਨਹੀਂ ਪਤਾ ਸਾਧ ਕੌਣ ਹੈ, ਸਾਧ ਤਾਂ ਬਾਹਰ ਬਣੇ ਫਿਰਦੇ ਨੇ, ਇਹ ਸਾਧ ਨੇ। ਅਸਾਧ ਆਪਣੇ ਆਪ ਨੂੰ ਸਾਧ ਕਹੀ ਜਾਂਦੇ ਨੇ। ਸਾਧ ਅੰਦਰ ਲੈ, ਸਾਧ ਨਹੀਂ ਕਦੇ ਜਨਮ ਲੈਂਦਾ, ਜਿਹੜਾ ਪਹਿਲੇ ਸਦਿਆ ਹੋਇਆ ਹੈ।
ਹਾਂ, ਮੈਂ ਜਾਣ।
ਉਹਦਾ ਸਾਧਨਾ ਕੀ ਹੈ? ਉਹ ਤਾਂ ਪਹਿਲਾਂ ਹੀ ਸਧਿਆ ਹੋਇਆ ਸਾਧ। ਸਾਧਨਾ ਉਹਨੂੰ ਹੈ ਜਿਹੜਾ ਸਾਧ ਹੈ ਨਹੀਂ, ਅਸਾਧ ਹੈ। ਇਹਨੇ ਸਾਧ ਬਣਨਾ ਹੈ, ਅੱਧਾ ਅਸਾਧ ਹੈ। ਸਾਧ ਅਸਾਧ ਜਾਣਿਓ ਨਹੀਂ, ਬਾਦ ਸਵਾਦ ਵਿਵਾਦ। ਉਹ ਬਾਦ ਵਿਵਾਦ ਚ ਪਏ ਨੇ, ਕਹਿੰਦੇ ਅਸੀਂ ਸਾਧ ਹਾਂ ਜੀ।
ਪਰਪੰਚ ਧ੍ਰੋਹ ਮੋਹ ਮਿਟਨਾਈ, ਜਾ ਕੋ ਰਾਖੋ ਆਪ ਗੁਸਾਈ।
ਪਰਪੰਚ ਧਰੋ ਮੋਹ ਮਿਟਨਾਈ, ਇਹ ਮਿਟ ਜਾਂਦੇ ਨੇ। ਜਿਹੜੇ ਪਰਪੰਚੀ ਹੁੰਦੇ ਨੇ ਧਰੋ ਵੀ ਕਰਦੇ ਨੇ, ਦੂਏ ਨੂੰ ਹਮੇਸ਼ਾ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਵਿੱਚ ਰਹਿੰਦੇ ਨੇ। ਧਰੋ ਪਰਪੰਚੀ ਧਰੋ ਕਰਦੇ ਹੀ ਹੁੰਦੇ ਨੇ। ਧਰੋ ਕੀਤਾ ਅਨੰਦਪੁਰ ਸਾਹਿਬ ਇਹਨਾਂ ਨੇ ਕਸਮ ਖਾ ਕੇ ਕੁਰਾਨ ਦੀ ਤੇ ਆਟੇ ਦੀ ਗਊ ਦੀ ਕਸਮ ਖਾ ਕੇ ਧਰੋ ਕੀਤਾ। ਕੀਤਾ ਕਿ ਨਹੀਂ ਕੀਤਾ? ਇਹ ਪਰਪੰਚੀ ਧਰੋ ਕਰਦੇ ਹੀ ਹੁੰਦੇ ਨੇ। ਦਸਮ ਪਾਤਸ਼ਾਹ ਨੂੰ ਤਾਂ ਪਤਾ ਨਹੀਂ ਵੀ ਧਰੋ ਕਰਨਗੇ, ਸਿੱਖ ਨਹੀਂ ਮੰਨੇ, ਮਾਤਾ ਗੁਜਰੀ ਨਹੀਂ ਮੰਨੀ। ਉਹ ਕਹਿੰਦੇ ਨਹੀਂ ਕਰਦੇ। ਉਹ ਕਹਿੰਦੇ ਇਹ ਧਰੋ ਗੁਰਬਾਣੀ ਨੇ ਕਿਹਾ ਹੋਇਆ ਹੈ, ਧਰੋ ਨਹੀਂ ਹਟ ਸਕਦੇ ਕਰਨ ਤੇ। ਪਰਪੰਚੀ ਦਾ ਧਰੋ ਹੁੰਦੇ ਨੇ। ਧਰੋ ਮਿਟਦਾ ਕਦ ਹੈ? ਗੁਰਮੁਖਾਂ 'ਚ ਮਿਟਦਾ, ਉਹਨਾਂ 'ਚ ਹੈ ਨਹੀਂ ਸੀ ਧਰੋ। ਜਿਹੜੇ ਕਹਿੰਦੇ ਵਿਸ਼ਵਾਸ ਕਰ ਲਓ, ਉਹਨਾਂ 'ਚ ਧਰੋ ਹੈ ਨਹੀਂ ਸੀ। ਉਹ ਕਹਿੰਦੇ ਸਾਡੇ ਵਰਗੇ ਨੇ, ਜੋ ਕਹਿੰਦੇ ਨੇ ਸੱਚ ਕਹਿੰਦੇ ਹੋਣੇ। ਜਾਂ ਆਪਣੇ ਧਰਮ ਦੀ ਉਹ ਕਸਮ ਖਾ ਲਈ, ਉਹ ਕਹਿੰਦੇ ਇਹਨਾਂ ਨੂੰ ਕਸਮ ਕੁਸਮ ਕੁਝ ਨਹੀਂ ਕਹਿੰਦੀ, ਧਰਮ ਦਾ ਝੂਠਾ ਇਹਨਾਂ ਦਾ, ਇਹ ਜਾਣਦੇ ਨੇ ਧਰਮ ਧਰਮ ਕੁਝ ਨਹੀਂ ਹੁੰਦਾ। ਧਰੋ ਮਿਟਨਾਈ,
ਪਰਪੰਚ ਧ੍ਰੋਹ ਮੋਹ ਮਿਟਨਾਈ, ਜਾ ਕੋ ਰਾਖੋ ਆਪ ਗੁਸਾਈ।
ਜਾਗੋ ਰੱਖੋ ਆਪ ਗੁਸਾਈ। ਜਿਹਨੂੰ ਗੁਸਾਈ ਆਪ ਰੱਖੇ ਉਹਦਾ ਹੀ ਮਿਟ ਸਕਦਾ ਹੈ। ਜਿਹਨੂੰ ਹੱਥ ਦਵੇ, ਸਹਾਰਾ ਦਵੇ ਅੰਦਰੋਂ, ਉਹ।